ਸ਼੍ਰੀਮਾਨ ਜੀ ਏਐਮ ਸਾਹਿਬ ਨੂੰ ਸਵੇਰ ਦੀ ਇੱਕ ਮਿੰਨਤ ਕਰ ਰਹੇ ਹਾਂ ਵੀ ਸਾਡੀਆਂ ਗੱਡੀਆਂ ਅੰਦਰ ਲਗਵਾਈਆਂ ਜਾਣ, ਪਰ ਇਹ ਅੱਜ ਹੁਣ ਪੰਜ ਘੰਟੇ ਹੋ ਗਏ ਨੇ, ਟਾਈਮ ਹੋ ਗਿਆ ਲਗਭਗ ਦੋ ਵੱਜ ਕੇ ਤੇ ਪੰਜ ਮਿੰਟ ਦਾ।
ਬਾਹਰ ਐਫਸੀ ਜਿਹੜਾ ਬਾਹਰੋਂ ਮਾਲ ਆ ਰਿਹਾ ਵਾ, ਜਿਹੜਾ ਬਾਹਰੋਂ ਚਾਵਲ ਲੱਗ ਰਿਹਾ ਤੇ ਮੱਖੂ ਤੇ ਮੱਲਾ ਇਹ ਵੀ ਨਹੀਂ ਲੱਗਣਗੇ ਤੇ ਸਾਰੇ ਕਿੱਥੇ ਲਾਵਾਂਗੇ?
ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਆਖਿਰ ਮਜਬੂਰ ਹੋ ਕੇ ਅਸੀਂ ਇਹ ਫੈਸਲਾ ਲੈਣ ਲੱਗੇ ਹਾਂ ਵੀ ਅਸੀਂ ਜਾ ਕੇ ਬੱਤੀਆਂ ਵਾਲੇ ਚੌਂਕ ਦੇ ਵਿੱਚ ਧਰਨਾ ਮਾਰਾਂਗੇ, ਆਪਦੇ ਹੱਕਾਂ ਲਈ ਲੜਾਂਗੇ ਅਤੇ ਰੋਡ ਜਾਮ ਕਰਾਂਗੇ।
ਬਸ ਲੱਗ ਗਿਆ, ਬੱਤੀ ਵਾਲੇ ਚੌਂਕ 'ਚ ਲੱਗਣ ਲੱਗੇ, ਬੱਤੀ ਵਾਲੇ ਚੌਂਕ, ਬੱਤੀ ਵਾਲੇ ਚੌਂਕ। ਹਾਂਜੀ,
ਸਾਡੀ ਬੇਨਤੀ ਹੈ ਦੁਬਾਰਾ ਫਿਰ ਤੁਹਾਡੇ ਥਰੂ ਇਸ ਪ੍ਰਸ਼ਾਸਨ ਨੂੰ, ਐਫਸੀਆਈ ਡਿਪਾਰਟਮੈਂਟ ਨੂੰ ਵੀ ਸਾਡੀ ਸੁਣਵਾਈ ਕੀਤੀ ਜਾਵੇ।
ਹੋਰ ਚੱਲ ਠੀਕ ਹੈ ਤੁਹਾਡਾ, ਬਿਲਕੁਲ ਆ ਜਾਓ, ਉੱਥੇ ਹੀ ਆ ਜਾਓ ਬੱਤੀਆਂ ਚੌਂਕ, ਬਸ ਚੱਲੇ ਹਾਂ ਅਸੀਂ ਉੱਥੇ ਹੀ।
ਅਸੀਂ ਬਹੁਤ ਪਰੇਸ਼ਾਨ ਆ, ਸਾਨੂੰ ਇਸ ਤੋਂ ਬਾਅਦ ਨਾ ਪਰਖਿਆ ਜਾਵੇ।
ਡੀਐਮਐਫਸੀਆਈ ਮੁਰਦਾਬਾਦ, ਐਫਸੀਆਈ ਡਿਪੂ ਮੁਰਦਾਬਾਦ, ਅਨੀਲ।
ਐਫਸੀਆਈ ਨਾਲ ਸਾਡੀ ਲੜਾਈ ਹੈ ਕਿ ਸਾਡਾ ਮਾਲ ਡਿਪੂ ਡੰਪ ਕਰਾਇਆ ਜਾਵੇ। ਉਹਨਾਂ ਨੇ ਕੁਝ ਬਾਹਰੋਂ ਵੱਖਰੇ ਜਿਹੇ ਜ਼ਿਲ੍ਹਿਆਂ ਚੋਂ ਹੀ ਮਿਲਰ ਬੁਲਾ ਕੇ ਉੱਥੇ ਸਾਡਾ ਰੋਕ ਕੇ ਉਹਨਾਂ ਦਾ ਮਾਲ ਡੰਪ ਕਰਨਾ ਸ਼ੁਰੂ ਕਰਤਾ। ਸਾਡੀ ਇੱਕੋ ਰਿਕੁਐਸਟ ਆ, ਸਾਡਾ ਮਾਲ ਡੰਪ ਕੀਤਾ ਜਾਏ, ਉਹਨਾਂ ਨੂੰ ਰੋਕਿਆ ਜਾਏ। ਜੇ ਐਕਸੈਸ ਸਪੇਸ ਨਜ਼ਰ ਆਉਂਦੀ ਹੈ ਤਾਂ ਫਿਰ ਉਹਨਾਂ ਦਾ ਮਾਲ ਆਇਆ ਜਾਏ।
ਤੁਸੀਂ ਗ- ਗੱਲਬਾਤ ਕੀਤੀ ਹੈ?
ਤੇ ਅਸੀਂ ਏਐਮ ਡੀਐਮ ਸਾਰਿਆਂ ਨੂੰ ਮੈਸੇਜ ਲਾਇਆ ਹੈ, ਲੇਕਿਨ ਸਾਨੂੰ ਕੋਈ ਉਹਨਾਂ ਨੇ ਜਵਾਬ ਨਹੀਂ ਦਿੱਤਾ ਗਿਆ। ਸਾਡਾ ਕੰਮ ਬੰਦ ਕਰ ਦਿੱਤਾ ਗਿਆ ਜੀ।
ਜੀ, ਕਿੰਨੇ ਦਿਨ ਹੋ ਗਏ ਆ ਜੀ?
ਦੋ ਤਿੰਨ ਦਿਨ ਹੋ ਗਏ ਜੀ। ਸ਼- ਸ਼ਨੀਵਾਰ ਸਾਡੀ ਗੱਡੀਆਂ ਨਹੀਂ ਲੱਗੀਆਂ, ਸੋਮਵਾਰ ਅੱਜ ਵੀ ਨਹੀਂ ਲੱਗੀਆਂ ਜੀ। ਹੁਣ ਕੁਝ ਚੱਲਣ ਦੇ ਆਸਾਰ ਸਾਨੂੰ ਨਜ਼ਰ ਨਹੀਂ ਆ ਰਹੇ।
ਪ੍ਰਧਾਨ ਜੀ,
ਸਾਡੇ ਜਲਾਲਾਬਾਦ ਨੂੰ ਪਹਿਲ ਦਿੱਤੀ ਜਾਵੇ ਨਾ, ਸਾਡੀ ਤਾਂ ਆਹੀ ਮੰਗ ਹੈ ਜੀ। ਮਖੂ ਲਵਾ ਦਿਓ ਕਿਤੇ ਨਾ ਕਿਤੇ, ਮਖੂ ਵਾਲੇ ਪਾਸੇ ਜਿੱਥੇ ਮਖੂ ਦਾ ਚਾਵਲ ਉਧਰ ਕਿਤੇ ਮੋਗੇ ਲਵਾਓ, ਜਿੱਥੇ ਮਰਜ਼ੀ ਲਾਓ।
ਮੱਖੂ ਦਾ ਚਾਵਲ ਉਧਰ।
ਸਾਡੇ ਜਲਾਲਾਬਾਦ ਦੇ ਜਿਹੜੇ ਸਟੋਰ ਨੇ, ਸਾਨੂੰ ਉਹ ਵਰਤਣ ਨਹੀਂ ਦਿੱਤੇ ਜਾ ਰਹੇ। ਇਹ ਗੁੰਡਾਗਰਦੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸੰਕੇਤਕ ਤੌਰ ਤੇ ਸਾਨੂੰ ਅੱਜ ਬੁਲਾਇਆ ਗਿਆ ਇਹਨਾਂ ਵੱਲੋਂ, ਅਸੀਂ ਪਹੁੰਚੇ ਹਾਂ ਥੋੜੇ ਸਾਥੀਆਂ ਦੇ ਨਾਲ। ਜਿਵੇਂ ਇਹਨਾਂ ਦਾ ਪਹਿਲ ਇਹਨਾਂ ਦੀ ਏ, ਜਿਵੇਂ ਇਹ ਫੈਸਲਾ ਕਰਨਗੇ, ਅਸੀਂ ਇਹਨਾਂ ਦੇ ਨਾਲ ਠਹਿ ਠੋਕ ਕੇ ਨਾਲ ਖੜੇ ਹਾਂ। ਔਰ ਜਿਹੜੇ ਡੀਐਮ ਨੇ ਜਿਹੜਾ ਧੱਕੇਸ਼ਾਹੀ ਜਲਾਲਾਬਾਦ ਦੇ ਲੋਕਾਂ ਨਾਲ ਕਰਨ ਦੀ ਕੋਸ਼ਿਸ਼ ਕੀਤੀ ਏ, ਸਾਡੇ ਵਪਾਰੀ ਵਰਗ ਦੇ ਨਾਲ, ਕਿਉਂਕਿ ਇਹਨਾਂ ਦੇ ਨਾਲ ਹੀ ਕਿਸਾਨ ਖੜਾ ਹੈ, ਇੱਕ ਆੜ੍ਹਤੀਆ ਇਹ ਸ਼ੈਲਰ ਵਾਲੇ, ਇਹਨਾਂ ਦੇ ਨਾਲ ਹੀ ਕਿਸਾਨ ਖੜਾ ਹੈ ਤੇ ਨੌ ਮਾਹ ਦਾ ਸਾਡਾ ਰਿਸ਼ਤਾ ਹੈ। ਜਿੰਨੇ ਵੀ ਇਹਨਾਂ ਨਾਲ ਵਿਤਕਰਾ ਕਰਨ ਦੀ ਜਾਂ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਡੀਐਮ ਦੇ ਖਿਲਾਫ ਕੀਤੀ ਜਾਵੇ। ਅਸੀਂ ਸਾਰੀਆਂ ਜਥੇਬੰਦੀਆਂ ਹੋਰ ਵੀ ਲਾਮਬੰਦ ਕਰਕੇ ਆਹ ਧਰਨੇ ਵਾਲਾ ਚੌਂਕ ਜਿਹੜਾ ਜਲਾਲਾਬਾਦ, ਉੱਥੇ ਬੈਠੇ ਆ। ਹੁਣ ਇਹ ਦੇਖੋ, ਪਿਛਲੀ ਵਾਰੀ ਚਾਰ ਦਿਨ ਲਗਾਤਾਰ ਚੱਲਿਆ ਸੀ, ਹੁਣ ਇਹ ਭਰਾਵਾਂ ਤੇ ਹੀ ਹੈ, ਜਿੰਨੇ ਦਿਨ ਬਾਅਦ ਤੋਂ ਬਾਅਦ ਚੱਲੇਗਾ ਲੰਮਾ, ਜਿੰਨੀ ਦੇਰ ਤੱਕ ਉਹਦੇ ਤੇ ਕਾਰਵਾਈ ਨਹੀਂ ਹੁੰਦੀ, ਉਹ ਲਿਖਤੀ ਰੂਪ 'ਚ ਸਾਨੂੰ ਕੋਈ ਆਸ਼ਵਾਸਨ ਨਹੀਂ ਦਿੰਦੇ।
ਇਸ ਸੰਬੰਧ ਵਿੱਚ
ਗੱਲ ਹੈ ਜੀ, ਡੀਐਮ ਸਾਹਿਬ ਦਾ ਵੀ ਫੋਨ ਆਇਆ, ਐਸਡੀਐਮ ਸਾਹਿਬ ਦਾ ਵੀ ਫੋਨ ਆਇਆ। ਕੋਈ ਕੋਈ ਵੀ ਕਿਸੇ ਤਰ੍ਹਾਂ ਦਾ ਨਾ ਪ੍ਰੋਪਰ ਚੈਨਲ ਦੇ ਰਾਹੀਂ ਸਾਡਾ ਕੰਮ ਨਹੀਂ ਕਰਾ ਰਹੇ। ਕੱਲਾ ਫੋਨ ਕਰ ਰਹੇ ਨੇ, ਕੱਲੇ ਫੋਨ ਨਾਲ ਕੁਝ ਵੀ ਨਹੀਂ ਹੋ ਸਕਦਾ। ਕੱਲਾ ਸਾਡਾ ਕੱਲੇ ਫੋਨ ਨਾਲ ਕੋਈ ਸੋਲੂਸ਼ਨ ਦਾ ਹੱਲ ਨਹੀਂ ਹੈ। ਸਾਡੇ ਨਾਲ ਕੋਈ ਇੱਕ ਲੈਟਰ ਕੱਢ ਦੇਣ ਵੀ ਮੱਖੂ ਦਾ ਮਾਲ ਮੱਖੂ ਲੱਗੇਗਾ ਜਾਂ ਅੰਮ੍ਰਿਤਸਰ ਲੱਗੇਗਾ, ਸਾਨੂੰ ਉਹਦੇ ਨਾਲ ਕੋਈ ਇਤਰਾਜ਼ ਨਹੀਂ। ਸਾਡੇ ਜਲਾਲਾਬਾਦ ਸੈਂਟਰ ਦੇ ਵਿੱਚ ਮੱਖੂ ਤੇ ਮੱਲਾ ਵਾਲੀ ਦੀਆਂ ਪਾਰਟੀਆਂ ਮਾਲ ਚਾਵਲ ਨਹੀਂ ਲਾਉਣਗੇ ਜਿੰਨੀ ਦੇਰ ਤੱਕ ਸਾਡੀ ਜਲਾਲਾਬਾਦ ਚੌਵੀ ਸੌ ਗੱਡੀ ਨਹੀਂ ਲੱਗਦੀ। ਉਸ ਤੋਂ ਬਾਅਦ ਭਾਵੇਂ ਸਾਰਾ ਪੰਜਾਬ ਆ ਜਾਏ, ਸਾਨੂੰ ਕੋਈ ਇਤਰਾਜ਼ ਨਹੀਂ। ਜਿੰਨੀ ਦੇਰ ਤੱਕ ਡੀਐਮ ਸਾਹਿਬ ਇਹ ਫਾਈਨਲ ਨਹੀਂ ਕਰਦੇ, ਤਦ ਤੱਕ ਅਸੀਂ ਧਰਨਾ ਜਾਰੀ ਰੱਖਾਂਗੇ।
ਤਾਂ ਸਰ ਅਸੀਂ ਉਹ ਪਿਛਲੇ ਚੌਂਕ ਦੇ ਵਿੱਚੋਂ ਟ੍ਰੈਫਿਕ ਜਿਹੜੀ ਬਾਈਪਾਸ ਕਰੀ ਜਾਂਦੇ, ਜਿਹੜੇ ਆਵਾਜਾਈ ਉਹਨੂੰ ਕੋਈ ਪ੍ਰਭਾਵਿਤ ਨਾ ਹੋਵੇ, ਤੇ ਬਾਕੀ ਕੁਛ ਜਿਹੜੀਆਂ ਗੱਡੀਆਂ ਖੜ੍ਹ ਗਈਆਂ, ਉਹ ਖੜ੍ਹ ਗਈਆਂ, ਇਹਨਾਂ ਦਾ ਕੋਈ ਕਰਦੇ ਨੇ ਚੇਂਜ।
ਜੀ ਜੀ ਸਰ, ਹਾਇਰ ਅਥਾਰਟੀ ਨੂੰ ਤੁਸੀਂ ਦੱਸਤਾ ਇਸ ਬਾਰੇ ਜੀ ਧਰਨਾ?
ਹਾਂਜੀ, ਦੱਸਤਾ ਜੀ, ਦੱਸਤਾ ਸਰ।
ਠੀਕ ਸਰ।